ਸੱਤਰ ਸਾਲ ਤੋਂ ਇਹ ਦੇਸ਼ ਤੇ ਰਾਜ ਕੌਣ ਕਰ ਰਿਹਾ? ਕਾਂਗਰਸ, ਬੀਜੇਪੀ ਤੇ ਹੁਣ ਨਵੀਂ ਨਵੀਂ ਜਿਹੜੀ ਉੱਠੀ ਪਾਰਟੀ ਜਿਹੜੀ ਕਹਿੰਦੀ ਸੀ ਬਦਲਾਵ ਲੈ ਕੇ ਆਵੇਂ, ਆਮ ਆਦਮੀ ਪਾਰਟੀ। ਦੇਖੋ, ਬੀਜੇਪੀ ਮੁੱਢ ਕਦੀਮ ਤੋਂ ਕਹਿੰਦੀ ਆਈ ਹੈ ਕਿ ਅਸੀਂ ਪਰਿਵਾਰਵਾਦ ਦੇ ਵਿਰੋਧੀ ਰਹੇ ਹਾਂ, ਲੇਕਿਨ ਮਗਰੋਂ ਵਾਲੀ ਜਦੋਂ ਸੋਮ ਪ੍ਰਕਾਸ਼ ਦੀ ਟਿਕਟ ਕੱਟੀ ਆ ਤੇ ਵੋਟ ਉਹਦੀ ਟਿਕਟ ਉਹਦੀ ਘਰਵਾਲੀ ਨੂੰ ਦੇਤੀ। ਪਰਿਵਾਰਵਾਦ ਨਹੀਂ ਇਹ। ਆ ਕਾਂਗਰਸ ਪਾਰਟੀ ਕੀ ਹੈ? ਕਾਂਗਰਸ ਪਾਰਟੀ ਨੇ ਜਿਹੜਾ ਅੱਜ ਉਮੀਦਵਾਰ ਬਣਾਇਆ, ਉਹ ਕਿਸੇ ਜ਼ਮਾਨੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਉਮੀਦਵਾਰ ਸੀਗਾ। ਜਿਹੜਾ ਹੁਣ ਆਮ ਆਦਮੀ ਪਾਰਟੀ ਨੇ ਉਮੀਦਵਾਰ ਬਣਾਇਆ, ਉਹ ਪਹਿਲਾਂ ਬੀਜੇਪੀ 'ਚ ਰਿਹਾ, ਫਿਰ ਉਹ ਕਾਂਗਰਸ 'ਚ ਆਇਆ, ਹੁਣ ਉਹ ਆਮ ਆਦਮੀ ਪਾਰਟੀ 'ਚ ਆਇਆ। ਅਗਲੇ ਇਲੈਕਸ਼ਨ 'ਚ ਪਤਾ ਨਹੀਂ ਉਹ ਕਿਹੜੀ ਪਾਰਟੀ 'ਚ ਹੋਵੇਗਾ, ਆਪਾਂ ਕਹਿ ਨਹੀਂ ਸਕਦੇ। ਬੀਜੇਪੀ ਦਾ ਵੋਟ ਬੈਂਕ ਘਟ ਰਿਹਾ, ਕਾਰਨ ਕੀ ਹੈ? ਬੀਜੇਪੀ ਦੇ ਵਿੱਚ ਅੱਧੇ ਨਾਲੋਂ ਜ਼ਿਆਦਾ ਲੀਡਰਸ਼ਿਪ ਤਾਂ ਕਾਂਗਰਸ ਦੀ ਹੈ ਇਸ ਵੇਲੇ। ਤੁਸੀਂ ਪੰਜਾਬ ਦੀ ਬੀਜੇਪੀ ਨੂੰ ਦੇਖੋ ਤਾਂ ਤੁਹਾਨੂੰ ਭੁਲੇਖਾ ਲੱਗਦਾ ਵੀ ਇਹ ਕਾਂਗਰਸ ਆ। ਸਾਰੇ ਦੇ ਸਾਰੇ ਬੰਦੇ ਜਿਹੜੇ ਆ ਪਾਰਟੀਆਂ ਪਲਟ ਕੇ, ਵਿਚਾਰਧਾਰਾ ਤੋਂ ਪਰੇ ਹੋ ਕੇ ਆਪਣੇ ਨਿੱਜੀ ਹਿੱਤਾਂ ਨੂੰ ਅੱਗੇ ਰੱਖ ਕੇ ਅੱਗੇ ਆ ਰਹੇ ਆ। ਲੋਕ ਦੇਖ ਰਹੇ ਆ, ਅਸੀਂ ਲੋਕਾਂ ਨੂੰ ਦੱਸਾਂਗੇ ਵੀ ਜੇ ਨਿੱਜੀ ਹਿੱਤ ਲਈ ਅੱਜ ਪਾਰਟੀ ਛੱਡਦੇ ਆ ਤਾਂ ਤੁਹਾਨੂੰ ਤਾਂ ਇੱਕ ਮਿੰਟ 'ਚ ਛੱਡਣਗੇ।
DNTV Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਹਰਪਾਲ ਲਾਡਾ ਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਇੱਕ ਅਜਿਹੇ ਸ਼ਖਸ ਨਾਲ ਕਰਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਬੀਐਸਪੀ ਪਾਰਟੀ ਦੇ ਵਿੱਚ ਕਾਫੀ ਪੁਰਾਣੇ ਸਮੇਂ ਤੋਂ ਜਿਹੜਾ ਐਜ਼ ਏ ਵਰਕਰ ਕੰਮ ਕੀਤਾ, ਉਸ ਤੋਂ ਬਾਅਦ ਅਲੱਗ-ਅਲੱਗ ਅਹੁਦਿਆਂ ਦੇ ਉੱਤੇ ਕੰਮ ਕੀਤਾ ਤੇ ਉਸ ਤੋਂ ਬਾਅਦ ਉਹ ਪਾਰਟੀ ਦੇ ਸਪੋਕਸਪਰਸਨ ਵੀ ਰਹੇ ਆ, ਐਡਵੋਕੇਟ ਰਣਜੀਤ ਕੁਮਾਰ ਜੀ।
ਨੀਰਜ, ਮੈਂ ਯਾਰ interview ਸ਼ੁਰੂ ਹੋਣ ਲੱਗੀ ਪਈ। ਹਾਂ ਹਾਂ, ਕੈਲੋਂ ਪਿੰਡ ਜਾ ਚਾਰ ਕਨਾਲ ਚਾਰ ਕਨਾਲ ਦਸ ਮਰਲੇ।
ਤੇ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਆ ਐਡਵੋਕੇਟ ਰਣਜੀਤ ਕੁਮਾਰ ਜੀ ਦੇ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, DNTV Punjab ਤੇ ਤੁਹਾਡਾ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਮੈਂ ਡੀਐਨਟੀ ਟੀਵੀ ਔਰ ਆਪ ਜੀ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਆਪਣੀ ਗੱਲ ਰੱਖਣ ਦਾ ਮੌਕਾ ਦੇ ਰਹੇ ਹੋ, ਔਰ ਦਰਸ਼ਕਾਂ ਨੂੰ ਵੀ ਮੈਂ ਆਪਣੀ ਸਲਾਮ ਪੇਸ਼ ਕਰਦਾ। ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ।
ਸਰ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਆ ਕਿ ਅਕਸਰ ਜਿਹੜਾ ਪਾਰਟੀਆਂ ਦੇ ਵਿੱਚ ਦੇਖਿਆ ਗਿਆ, ਉਹ ਜਿਹੜੇ ਪੈਰਾਸ਼ੂਟ ਰਾਹੀਂ ਜਿਹੜੇ ਆ ਉਹ ਕੈਂਡੀਡੇਟ ਲਿਆਂਦੇ ਜਾਂਦੇ ਆ, ਤੇ ਤੁਹਾਡੀ ਪਾਰਟੀ ਨੇ, ਕਿਉਂਕਿ ਤੁਸੀਂ ਕਾਫੀ ਲੰਬੇ ਸਮੇਂ ਤੋਂ ਐਜ਼ ਏ ਵਰਕਰ ਕੰਮ ਕੀਤਾ, ਉਸ ਤੋਂ ਬਾਅਦ ਕਾਫੀ ਅਹੁਦਿਆਂ ਦੇ ਉੱਤੇ ਕੰਮ ਕੀਤਾ ਤੇ ਉਸ ਤੋਂ ਬਾਅਦ ਤੁਸੀਂ ਸਪੋਕਸਪਰਸਨ ਪਾਰਟੀ ਦੇ ਰਹੇ ਹੋ, ਤੇ ਤੁਹਾਨੂੰ ਐਤਕੀ ਉਹਨਾਂ ਨੇ ਜਿਹੜਾ ਲੋਕ ਸਭਾ ਕੈਂਡੀਡੇਟ ਐਲਾਨਿਆ ਆ, ਤੇ ਕਿੱਦਾਂ ਦੇਖਦੇ ਇਸ ਚੀਜ਼ ਨੂੰ ਤੁਸੀਂ?
ਦੇਖੋ, ਅਸੀਂ ਪਾਰਟੀ ਦੇ ਟਕਸਾਲੀ ਵਰਕਰ ਆ। ਮੇਰਾ ਦੋ ਦਹਾਕੇ ਤੋਂ ਜ਼ਿਆਦਾ ਸਮਾਂ ਜਿਹੜਾ ਹੈਗਾ ਬਹੁਜਨ ਅੰਦੋਲਨ ਦੇ ਵਿੱਚ ਦਾ ਹੈਗਾ ਆ। ਤਜਰਬਾ ਵੀ ਹੈ, ਛੋਟੇ ਵਰਕਰ ਤੋਂ ਸ਼ੁਰੂ ਕਰਕੇ ਮੈਂ ਤਹਿਸੀਲ ਲੈਵਲ ਦੇ ਅਹੁਦੇ ਤੇ ਵੀ ਰਿਹਾ, ਜ਼ਿਲ੍ਹੇ ਲੈਵਲ ਤੇ, ਲੋਕ ਸਭਾ ਦੇ, ਬਾਅਦ 'ਚ ਮੈਂ ਸਟੇਟ ਲੈਵਲ ਦਾ ਜਨਰਲ ਸੈਕਟਰੀ, ਸਪੋਕਸਪਰਸਨ, ਬਾਮਸੇਵ ਦਾ ਕੋਆਰਡੀਨੇਟਰ ਔਰ ਲੀਗਲ ਸੈੱਲ ਦਾ ਇੰਚਾਰਜ, ਬਹੁਤ ਸਾਰੇ ਅਹੁਦਿਆਂ ਤੇ ਮੈਂ ਪਾਰਟੀ ਦੇ ਵਿੱਚ ਪਿਛਲੇ ਵੀਹ ਸਾਲਾਂ ਤੋਂ ਰਿਹਾ ਔਰ ਪਾਰਟੀ ਨੇ ਮੈਨੂੰ ਹਮੇਸ਼ਾ ਮਾਣ ਸਤਿਕਾਰ ਦਿੱਤਾ ਹੈ।
ਬੀਐਸਪੀ ਪਾਰਟੀ ਤੋਂ ਵੀ ਹੋਰ ਕਾਫੀ ਚਾਹਵਾਨ ਹੋਣਗੇ ਐਜ਼ ਏ ਕੈਂਡੀਡੇਟ ਚੋਣ ਲੜਨ ਦੇ, ਤੇ ਤੁਹਾਨੂੰ ਉਹਨਾਂ ਨੇ ਹੁਣ ਕੈਂਡੀਡੇਟ ਐਲਾਨ ਦਿੱਤਾ, ਤੁਹਾਨੂੰ ਕੀ ਲੱਗਦਾ ਪਏ ਜਿਹੜਾ ਉਹ ਜਿਹੜੇ ਵਰਕ ਉਹ ਵਰਕਰ ਜਿਹੜੇ ਲੜਨਾ ਚਾਹੁੰਦੇ ਸੀ ਚੋਣ ਐਜ਼ ਏ ਕੈਂਡੀਡੇਟ, ਉਹ ਤੁਹਾਡੇ ਨਾਲ ਚੱਲਣਗੇ ਹੁਣ?
ਨਹੀਂ ਚੱਲਣਗੇ, ਬਿਲਕੁਲ ਚੱਲਣਗੇ। ਦੇਖੋ, ਪਾਰਟੀ ਦੇ ਵਿੱਚ ਇੱਕ ਲੋਕਤੰਤਰੀ ਵਿਵਸਥਾ ਆ, ਉਹਦੇ 'ਚ ਹਰ ਬੰਦੇ ਦੀ ਇੱਛਾ ਹੁੰਦੀ ਕਿ ਮੈਂ ਅੱਗੇ ਵਧਾਂ ਔਰ ਕੁਝ ਕਰਾਂ।
ਔਰ ਹਰ ਕਿਸੇ ਨੂੰ ਮੌਕਾ ਮਿਲ ਨਹੀਂ ਸਕਦਾ। ਲੋਕ ਸਭਾ ਦੇ ਵਿੱਚ ਟਿਕਟ ਤਾਂ ਇੱਕ ਨੂੰ ਹੀ ਮਿਲਣੀ ਹੈ, ਸਾਰਿਆਂ ਨੂੰ ਤਾਂ ਮਿਲਣੀ, ਇੱਕ ਨੇ ਹੀ ਲੜਨਾ ਹੈਗਾ। ਤੇ ਪਾਰਟੀ ਨੇ ਕੱਲ੍ਹ ਜਦੋਂ ਮੇਰੀ ਟਿਕਟ ਡਿਸਾਈਡ ਕੀਤੀ ਹੈ, ਔਰ ਮਾਨਯੋਗ ਸ਼੍ਰੀ ਵਿਪੁਲ ਕੁਮਾਰ ਜੀ, ਮਾਨਯੋਗ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਸਾਹਿਬ, ਮਾਨਯੋਗ ਸਰਦਾਰ ਜਸਬੀਰ ਸਿੰਘ ਗੜੀ ਸਾਹਿਬ, ਉਹ ਸਾਡੀ ਸਾਰੀ ਸਟੇਟ ਦੀ ਸੀਨੀਅਰ ਲੀਡਰਸ਼ਿਪ, ਤਕਰੀਬਨ ਚਾਰ ਘੰਟੇ ਤੱਕ ਮੰਥਨ ਚੱਲਿਆ ਔਰ ਮੰਥਨ ਤੋਂ ਬਾਅਦ ਸਾਰੇ ਜਿਹੜੇ ਹੋਰ ਵੀ ਅਭਿਲਾਸ਼ੀ ਸੀਗੇ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ, ਉਹਨਾਂ ਨਾਲ ਤਸੱਲੀ ਕਰਕੇ ਫਿਰ ਮੈਨੂੰ ਟਿਕਟ ਨਾਲ ਨਵਾਜਿਆ ਗਿਆ, ਜਿਹਦੇ ਲਈ ਭੈਣ ਮਾਇਆਵਤੀ ਜੀ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ। ਉਹਨਾਂ ਦਾ ਪਰਮ ਆਦਰਨੀय ਸਾਡੇ ਰਾਸ਼ਟਰੀ ਨੇਤਾ ਨੇ ਉਹ, ਔਰ ਸਰਦਾਰ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਸਾਹਿਬ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਬਹੁਤ।
ਸਰ, ਹੁਸ਼ਿਆਰਪੁਰ ਇੱਕ ਪੜ੍ਹਿਆ ਲਿਖਿਆ ਇਲਾਕਾ ਹੈ ਆਪਣਾ, ਇਸ ਦੇ ਬਾਵਜੂਦ ਜਿਹੜਾ ਬੈਕਵਰਡ ਏਰੀਏ ਦੇ ਨਾਂ ਤੇ ਇਹਨੂੰ ਜਾਣਿਆ ਜਾਂਦਾ ਹਾਲੇ ਤੱਕ ਵੀ, ਤੇ ਤੁਹਾਨੂੰ ਹੁਣ ਐਜ਼ ਅ ਕੈਂਡੀਡੇਟ ਲਾਣਿਆ ਹੈ ਬੀਐਸਪੀ ਪਾਰਟੀ ਨੇ, ਤੁਸੀਂ ਕੀ ਆਪਣਾ ਵਿਜ਼ਨ ਲੈ ਕੇ ਜਿਹੜਾ ਆਏ ਆ ਇੱਥੇ, ਹੁਣ ਕੀ ਵਿਜ਼ਨ ਹੋਊਗਾ ਆਪਣਾ ਹੁਸ਼ਿਆਰਪੁਰ ਲਈ?
ਦੇਖੋ, ਇੱਕ ਗੱਲ ਪਹਿਲਾਂ ਕਰਾਂਗਾ, ਜੇ ਹੁਸ਼ਿਆਰਪੁਰ ਜ਼ਿਲ੍ਹਾ ਕੰਢੀ ਦਾ ਅੱਜ ਵੀ ਬੈਕਵਰਡ ਦੇ ਵਿੱਚ ਗਿਣਿਆ ਜਾਂਦਾ, ਅੱਜ ਵੀ ਇੱਥੇ ਕੋਈ ਇੰਡਸਟਰੀ ਹੈ ਨਹੀਂ, ਤੇ ਅੱਜ ਵੀ ਇੱਥੇ ਮੁੱਢਲੀਆਂ ਸਹਾਇਤਾ ਸਹੂਲਤਾਂ ਨਹੀਂ ਹੈਗੀਆਂ, ਬੇਰੁਜ਼ਗਾਰੀ ਹੈ, ਸਿੱਖਿਆ ਦੇ ਸਾਧਨ ਨਹੀਂ, ਸਿਹਤ ਦੇ ਸਾਧਨ ਨਹੀਂ, ਤੇ ਇਹਦਾ ਕਸੂਰਵਾਰ ਕੌਣ ਹੈ? ਸੱਤਰ ਸਾਲ ਤੋਂ ਇਹ ਦੇਸ਼ ਤੇ ਰਾਜ ਕੌਣ ਕਰ ਰਿਹਾ? ਕਾਂਗਰਸ, ਬੀਜੇਪੀ, ਤੇ ਹੁਣ ਨਵੀਂ ਨਵੀਂ ਜਿਹੜੀ ਉੱਠੀ ਪਾਰਟੀ ਜਿਹੜੀ ਕਹਿੰਦੀ ਸੀ ਬਦਲਾਵ ਲੈ ਕੇ ਆਵੇਂ, ਆਮ ਆਦਮੀ ਪਾਰਟੀ। ਇਹਨਾਂ ਨੇ ਕੀਤਾ ਕੀ ਸੱਤਰ ਸਾਲ ਦੇ ਵਿੱਚ? ਆਹ ਤੁਹਾਡੇ ਪਿੱਛੇ ਦੇਖੋ ਚੋਰ ਦਾ ਕੀ ਹਾਲ ਆ, ਗੰਦ ਭਰਿਆ ਪਿਆ ਰਸਤਾ, ਨੱਕੋ ਨੱਕ ਜਿਹੜਾ ਹੈਗਾ ਗੰਦਗੀ ਨਾਲ ਭਰਿਆ ਪਿਆ, ਸ਼ਹਿਰ ਦੇ ਲੋਕਾਂ ਦਾ ਇੱਥੇ ਰਹਿਣਾ ਮੁਹਾਲ ਹੋਇਆ ਪਿਆ। ਸੋ ਇਹ ਜਿਹੜਾ ਸੱਤਰ ਸਾਲਾਂ ਦੀਆਂ ਇਹਨਾਂ ਦੇ ਕੰਮ ਆ ਜਿਹੜੇ ਇਹਨਾਂ ਦੇ, ਉਹ ਕੰਮਾਂ ਨੇ ਸਾਨੂੰ ਮਜਬੂਰ ਕਰਦੇ ਕਿ ਅਸੀਂ ਲੋਕਾਂ ਦੇ ਕੁਝ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਸਹੂਲਤ ਮਿਲੇ, ਲੋਕਾਂ ਨੂੰ ਕਿਸੇ ਪ੍ਰਕਾਰ ਦਾ ਰਿਲੀਫ ਮਿਲੇ। ਤਾਂ ਬਹੁਜਨ ਅੰਦੋਲਨ ਦੇ ਵਿੱਚ ਅਸੀਂ ਸ਼ੁਰੂ ਤੋਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਹਾਸ਼ੀਆਗਤ ਸਮਾਜ ਜਿਹੜਾ ਹੈਗਾ ਆ ਉਹਨੂੰ ਵੀ ਮੌਕਾ ਮਿਲੇ, ਉਹ ਵੀ ਅੱਗੇ ਆਵੇ। ਅੱਜ ਦੇਸ਼ 'ਚ ਅੱਸੀ ਕਰੋੜ ਲੋਕ ਭੁੱਖੇ ਮਰ ਰਹੇ ਆ, ਸਰਕਾਰ ਕਹਿੰਦੀ ਰਾਸ਼ਨ ਦਿੰਦੇ ਆ, ਉਹਨੂੰ ਵਡਿਆਈ ਬਣਾ ਕੇ ਰੱਖਦੇ, ਵਡਿਆਈ ਥੋੜ੍ਹੀ ਆ। ਸੱਤਰ ਸਾਲ ਰਾਜ ਕਰਨ ਤੋਂ ਬਾਅਦ ਇਹ ਦੇਸ਼ ਦਾ ਅੱਸੀ ਕਰੋੜ ਬੰਦਾ ਰੋਟੀ ਖਾਣ ਜੋਗਾ ਨਹੀਂ ਹੈਗਾ। ਇੱਕ ਲਾਹਨਤ ਵਾਲੀ ਗੱਲ ਹੈ ਇਹ ਸਾਡੇ ਲਈ। ਬੇਰੁਜ਼ਗਾਰੀ ਇਸ ਟਾਈਮ ਐਕਸਟ੍ਰੀਮ ਹੈਗੀ ਇਸ ਦੇਸ਼ ਦੇ ਵਿੱਚ। ਪੰਜਾਬ ਦੇ ਹਾਲਾਤ ਦੇਖ ਲਓ, ਨਸ਼ਾ ਕਿੱਦਾਂ ਰੋਜ਼ ਬੱਚਿਆਂ ਦਾ ਆ। ਕੱਲ੍ਹ ਯੋਧਾ ਨੌਜਵਾਨ ਆ, ਨਸ਼ੇ ਦੇ ਵਿੱਚੋਂ ਮਾਰਿਆ ਗਿਆ ਵਿਚਾਰਾ, ਉਹ ਨਾ ਓਵਰਡੋਜ਼ ਦਾ ਮਾਰਿਆ ਗਿਆ। ਰੋਜ਼ ਬੱਚੇ ਓਵਰਡੋਜ਼ ਦਾ ਮਾਰ ਰਹੇ ਆ, ਗੈਂਗਸਟਰ ਗੋਲੀਆਂ ਚਲਾ ਰਹੇ ਆ। ਤੁਹਾਡੇ ਸਿੰਗਰ ਸੇਫ ਨਹੀਂ, ਤੁਹਾਡੇ ਡੇਰੇ ਸੇਫ ਨਹੀਂ, ਗੁਰੂ ਘਰ ਤੱਕ ਸੇਫ ਨਹੀਂ। ਤੇ ਇਹ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਲੋਕਾਂ ਦੀ ਸਰਕਾਰ ਹੈ। ਤਹਿਸੀਲਾਂ 'ਚ ਅੱਜ ਵੀ ਭ੍ਰਿਸ਼ਟਾਚਾਰ ਹੈ, ਜਾਓ ਕਿੰਨਾ ਭ੍ਰਿਸ਼ਟਾਚਾਰ ਦੇਖੋ, ਹਰ ਮਹਿਕਮੇ 'ਚ ਭ੍ਰਿਸ਼ਟਾਚਾਰ ਹੈ। ਤੋ ਇਹ ਕਹਿੰਦੇ ਕੁਛ ਆ, ਕਰਦੇ ਕੁਛ ਆ। ਮੇਰੀ ਲੋਕਾਂ ਨੂੰ ਅਪੀਲ ਹੈ, ਜੇਕਰ ਤੁਸੀਂ ਬਦਲਾਵ ਲਿਆਉਣਾ ਚਾਹੁੰਦੇ ਆ ਨਾ, ਤਾਂ ਜਿਹੜਾ ਬਟਨ ਤੁਸੀਂ ਦਬਾਉਂਦੇ ਆ ਉਹਨੂੰ ਵੀ ਬਦਲੋ। ਇੱਕੋ ਹੀ ਬਟਨ ਨੂੰ ਦਬਾ ਦਬਾ ਕੇ ਬਦਲਾਵ ਨਹੀਂ ਆਉਣਾ, ਬਟਨ ਬਦਲਣਾ ਪੈਣਾ। ਜਿਹੜੀਆਂ ਸਾਡੇ ਬਹੁਜਨ ਸਮਾਜ ਪਾਰਟੀ ਵਾਲੀਆਂ ਪਾਰਟੀਆਂ ਆ, ਉਹਨਾਂ ਨੂੰ ਤੁਸੀਂ ਮੌਕਾ ਦਿਓ, ਇੱਕ ਵਾਰੀ ਬਦਲਾਵ ਕਰਕੇ ਦੇਖੋ।
ਸਰ, ਤੁਹਾਡੀ ਟਿਕਟ ਕਾਫੀ ਲੇਟ ਅਨਾਉਂਸ ਹੋਈ ਹੈ ਜੇ ਦੇਖਿਆ ਜਾਵੇ, ਕਿਉਂਕਿ ਕਾਫੀ ਕੈਂਡੀਡੇਟਾਂ ਨੇ ਫਾਰਮ ਵੀ ਭਰ ਚੁੱਕੇ ਆ ਤੇ ਕਾਫੀ ਸਮਾਂ ਪਹਿਲਾਂ ਦੇ ਜਿਹੜੇ ਅਨਾਉਂਸਮੈਂਟ ਹੋ ਚੁੱਕੀ ਆ, ਤੇ ਆਪਣੀ ਕਿੰਨੀ ਕੁ ਤਿਆਰੀ ਹੈ ਤੇ ਆਪਾਂ ਕਦੋਂ ਨੋਮੀਨੇਸ਼ਨ ਫਾਰਮ ਜਿਹੜੇ ਦਾਖਲ ਕਰ ਰਹੇ ਆ?
ਦੇਖੋ, ਬਹੁਜਨ ਸਮਾਜ ਪਾਰਟੀ ਕੇਡਰ ਬੇਸਡ ਪਾਰਟੀ ਹੈ, ਇਸ ਨੂੰ ਤਿਆਰੀ ਦੀ ਨਹੀਂ ਲੋੜ ਹੁੰਦੀ ਹੈ, ਸਾਰਾ ਸਾਲ ਹੀ ਤਿਆਰ ਹੁੰਦੀ ਹੈ। ਔਰ ਦੂਸਰੀ ਗੱਲ ਇਹਦੇ 'ਚ ਇਹ ਹੈਗੀ ਹੈ ਕਿ ਮੈਂ ਜਿਹੜਾ ਹੈਗਾ ਕੋਈ ਨਵਾਂ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਵਿਅਕਤੀ ਨਹੀਂ, ਪਿਛਲੇ ਬਾਈ ਸਾਲ ਤੋਂ ਮੈਂ ਪਾਰਟੀ ਨਾਲ ਜੁੜਿਆ ਹੋਇਆ ਔਰ ਪਾਰਟੀ ਦੇ ਵਿੱਚ ਮੈਨੂੰ ਬੂਥ ਪੱਧਰ ਤੋਂ ਲੈ ਕੇ ਪਿੰਡ ਪੱਧਰ ਤੱਕ ਜਾ ਕੇ, ਪਿੰਡ ਪੱਧਰ ਤੋਂ ਸੈਕਟਰ ਤੱਕ, ਸੈਕਟਰ ਤੋਂ ਤਹਿਸੀਲ, ਬਲਾਕ, ਜ਼ਿਲ੍ਹਾ, ਲੋਕ ਸਭਾ ਹਲਕਾ, ਹਰ ਪਿੰਡ ਦੇ ਲੋਕ ਮੈਨੂੰ ਜਾਣਦੇ ਆ ਕਿ ਰਣਜੀਤ ਕੁਮਾਰ ਐਡਵੋਕੇਟ ਕੌਣ ਹੈ।
ਕੋਈ ਪਲੇਨ ਹੈਗਾ ਇਹ ਤਾਂ ਬਾਕੀ ਉੱਥੇ ਹੀ ਆ, ਵਿਜ਼ਨ ਵੀ ਹੋ ਗਿਆ, ਬੀ ਐਸ ਸੀ ਸਾਰਾ ਲਗਭਗ ਉੱਥੇ ਹੀ ਆ। ਆਹ ਸੱਚ ਰਹਿ ਗਿਆ।
ਦੂਜੀ ਗੱਲ, ਵੱਖ-ਵੱਖ ਸੰਸਥਾਵਾਂ ਨਾਲ ਜੁੜਿਆ ਹੋਣ ਕਰਕੇ ਵੀ ਮੇਰੀ ਨਾਗਰਿਕਾਂ ਦੇ ਨਾਲ ਕਾਫੀ ਸਾਂਝ ਹੈ। ਮੈਂ ਜ਼ਿਲ੍ਹਾ ਬਾਰ ਐਸੋਸੀਏਸ਼ਨ ਦਾ ਦੋ ਵਾਰੀ ਪ੍ਰਧਾਨ ਰਿਹਾ, ਬਾਰ ਕੌਂਸਲ ਆਫ ਪੰਜਾਬ ਤੇ ਹਰਿਆਣਾ ਦਾ ਮੈਂ ਕੋਆਪਰੇਟ ਮੈਂਬਰ ਵੀ ਰਿਹਾ ਔਰ ਵੱਖ-ਵੱਖ ਸੰਸਥਾਵਾਂ ਨਾਲ ਵੀ ਜੁੜਿਆ ਹੋਇਆ। ਸੋ ਇਸ ਕਰਕੇ ਬਹੁਜਨ ਅੰਦੋਲਨ ਦੇ ਵਿੱਚ ਬਹੁਜਨ ਸਮਾਜ ਦੀ ਜਿਹੜੀਆਂ ਸਮੱਸਿਆਵਾਂ ਸਨ ਜਾਂ ਕੋਈ ਇਸ਼ੂ ਰੇਜ਼ ਹੁੰਦੇ ਆ, ਉਹਨਾਂ ਇਸ਼ੂ ਦੇ ਵਿੱਚ ਮੈਂ ਹਮੇਸ਼ਾ ਸਿਰ ਕੱਢ ਕੇ ਮੋਹਰੇ ਹੋ ਕੇ ਆਪਣੀ ਭੂਮਿਕਾ ਨਿਭਾਈ ਹੈ, ਜਿਸ ਕਰਕੇ ਸਮਾਜ ਦੇ ਵਿੱਚ ਮੇਰਾ ਬੜਾ ਪਿਆਰ ਹੈ, ਲੋਕਾਂ ਨੂੰ ਮੇਰੇ ਤੇ ਬੜਾ ਯਕੀਨ ਹੈ, ਵਰਕਰ ਮੇਰੇ ਤੇ ਬਹੁਤ ਉਤਸ਼ਾਹਿਤ ਨੇ ਮੇਰਾ ਨਾਮ ਆਉਣ ਤੇ, ਔਰ ਮੈਨੂੰ ਪੂਰੀ ਉਮੀਦ ਹੈ ਕਿ ਵੀਹ ਦਿਨਾਂ ਦੇ ਵਿੱਚ ਵੀ ਸਾਡੇ ਲਈ ਬਹੁਤ ਹਨ। ਅਸੀਂ ਵੀਹ ਦੇ ਚਾਲੀ ਦਿਨ ਬਣਾ ਲੈਣੇ ਆ, ਚੌਵੀ ਘੰਟੇ ਕੰਮ ਕਰਾਂਗੇ ਔਰ ਘਰ ਘਰ ਜਾਣ ਦੀ ਪਹੁੰਚ ਦੀ ਕੋਸ਼ਿਸ਼ ਕਰਾਂਗੇ।
ਸਰ, ਜਿੱਦਾਂ ਤੁਸੀਂ ਦੱਸਿਆ ਵੀ ਤਿਆਰੀ ਵੀ ਫੁੱਲ ਆ ਤੇ ਬੀਐਸਪੀ ਜਿਹੜੀ ਕੈਡਰ ਪਾਰਟੀ ਆ, ਕੋਈ ਪ੍ਰੋਬਲਮ ਨਹੀਂ, ਪਰ ਇਹ ਦੇਖਿਆ ਜਾਂਦਾ ਬੀਐਸਪੀ ਦੇ ਵਿੱਚ ਹੁੰਗਾਰਾ ਬਹੁਤ ਹੁੰਦਾ ਹੈ, ਵਰਕਰਾਂ ਦੇ ਵਿੱਚ ਵੀ, ਕੈਂਡੀਡੇਟ ਦੇ ਵਿੱਚ ਵੀ, ਪਾਰਟੀ ਦੇ ਵਿੱਚ ਵੀ, ਪਰ ਉਹ ਲਾਸਟ ਟਾਈਮ ਤੇ ਆ ਕੇ ਜਿਹੜੀ ਉਹ ਵੋਟ ਜਿਹੜੀ ਡਿਵਾਈਡ ਹੋ ਜਾਂਦੀ ਆ ਜਾਂ ਕਨਵਰਟ ਨਹੀਂ ਹੋ ਪਾਉਂਦੀ ਆਪਣੀ ਕੈਂਡੀਡੇਟ ਨੂੰ।
ਵੇਖੋ, ਉਹਦੇ ਵਿੱਚ ਕਈ ਵਜੂਹਾਤ ਹੈਗੀਆਂ, ਉਹਨੂੰ ਆਪਾਂ ਸਮਝਣਾ। ਜਿਹੜਾ ਪੰਜਾਬ 'ਚ ਡਰੱਗ ਔਰ ਸ਼ਰਾਬ ਕਿਉਂ ਨਹੀਂ ਬੰਦ ਹੁੰਦੀ? ਜਿਹੜੀ ਵੀ ਸਰਕਾਰ ਇੱਥੇ ਆਈ ਹੈ, ਬੀਜੇਪੀ, ਅਕਾਲੀ ਦਲ ਆਈ ਹੈ, ਕਾਂਗਰਸ ਆਈ ਹੈ, ਹੁਣ ਆਮ ਆਦਮੀ ਪਾਰਟੀ ਆਈ ਹੈ, ਇਹਨਾਂ ਦਾ ਕੀ ਮਕਸਦ ਹੈਗਾ, ਕਿਉਂ ਚੱਲ ਰਹੀ ਹੈ? ਇਸ ਵਜ੍ਹਾ ਇਹਦੇ ਵਿੱਚ ਮਨਸ਼ਾ ਸਮਝੋ, ਰਾਜਨੀਤਿਕ ਮਨਸ਼ਾ ਜ਼ਿਆਦਾ ਆ। ਇੱਕ ਦਿਨ 'ਚ ਸਰਕਾਰ ਚਾਹੇ ਤਾਂ ਨਸ਼ੇ ਬੰਦ ਹੋ ਸਕਦੇ ਆ, ਲੇਕਿਨ ਨਸ਼ੇ ਦੇ ਪੀਣ ਦੇ ਆਦੀ ਬਣਾਏ ਹੋਏ ਸਮਾਜ ਦੇ ਵਿੱਚੋਂ ਉਹਨਾਂ ਦੀਆਂ ਵੋਟਾਂ ਲੈਣੀਆਂ ਬਹੁਤ ਸੌਖੀਆਂ ਨੇ। ਔਰ ਇਹਨਾਂ ਇਲੈਕਸ਼ਨਾਂ ਦੇ ਦੌਰਾਨ ਸ਼ਰਾਬ ਦਾ ਨੰਗਾ ਨਾਚ ਨਚਾਇਆ ਜਾਂਦਾ, ਸ਼ਰਾਬ ਦੀ ਸਪਲਾਈ ਦਾ, ਔਰ ਸ਼ਰਾਬਾਂ ਦੇ ਵਿੱਚ ਗਰੀਬਾਂ ਨੂੰ, ਬੇਸਹਾਰਿਆਂ ਨੂੰ ਲਾਲਚ ਦਿੱਤੇ ਜਾਂਦੇ ਆ, ਉਹਨਾਂ ਨੂੰ ਡਰਾਇਆ ਜਾਂਦਾ। ਗੈਂਗਸਟਰ ਕਿਸ ਕਰਕੇ ਪਾਲਦੀ ਹੈ? ਲੋਕ ਪਾਲਦੇ ਆ, ਗੈਂਗਸਟਰ ਰਾਹੀਂ ਲੋਕਾਂ ਨੂੰ ਡਰਾਇਆ ਜਾਂਦਾ। ਸੋ ਇਹ ਜਿਹੜੀਆਂ ਮੀਡੀਆ ਦਾ ਜਿਹੜਾ ਰੋਲ ਹੈ, ਉਹਦੇ 'ਚ ਵੀ ਕਈ ਥਾਵਾਂ ਤੇ ਕਈ ਮੀਡੀਆ ਘਰਾਣੇ ਇਹੋ ਜਿਹੇ ਆ ਜਿਹੜੇ ਲੋਕ ਹਿੱਤ ਮੁੱਦੇ ਨਹੀਂ ਚੱਕਦੇ, ਉਹ ਸਰਕਾਰ ਪੱਖੀ ਹੋ ਕੇ ਚੱਲਦੇ ਆ, ਤਾਂ ਉਹ ਵੀ ਇੱਕ ਸਮੱਸਿਆ ਹੈਗੀ ਆ। ਤੇ ਬਹੁਜਨ ਅੰਦੋਲਨ ਦੀ ਵਿਚਾਰਧਾਰਾ, ਉਹਦੇ ਦਰਸ਼ਨ, ਉਹਦੇ ਪ੍ਰੋਗਰਾਮ, ਉਹਦੀ ਸਟ੍ਰੈਟਜੀ 'ਚ ਕੋਈ ਕਮੀ ਨਹੀਂ ਹੁੰਦੀ। ਕਮੀ ਆ ਕੇ ਕਿੱਥੇ ਆ ਕਿ ਜਿਹੜਾ ਧਨ ਬਲ, ਗੈਂਗਸਟਰ, ਸ਼ਰਾਬ, ਇਹ ਜਦੋਂ ਹਾਵੀ ਹੁੰਦੇ ਆ ਤਾਂ ਉਹ ਸਾਡੀਆਂ ਵੋਟਾਂ ਨੂੰ ਚੋਰੀ ਕਰਨ ਦਾ ਕੰਮ ਕਰਦੇ ਆ। ਉਹ ਬੀਜੇਪੀ ਮੁੱਢ ਕਦੀਮ ਤੋਂ ਕਹਿੰਦੀ ਆਈ ਹੈ ਕਿ ਅਸੀਂ ਪਰਿਵਾਰਵਾਦ ਦੇ ਵਿਰੋਧੀ ਰਹੇ ਹਾਂ, ਲੇਕਿਨ ਮਗਰੋਂ ਆਣੀ ਜਦੋਂ ਸੋਮ ਪ੍ਰਕਾਸ਼ ਦੀ ਟਿਕਟ ਕੱਟੀ ਆ ਤੇ ਵੋਟ ਉਹਦੀ ਟਿਕਟ ਉਹਦੀ ਘਰਵਾਲੀ ਨੂੰ ਦੇਤੀ। ਪਰਿਵਾਰਵਾਦ ਨਹੀਂ ਇਹ। ਆ ਕਾਂਗਰਸ ਪਾਰਟੀ ਕੀ ਹੈ? ਕਾਂਗਰਸ ਪਾਰਟੀ ਨੇ ਜਿਹੜਾ ਅੱਜ ਉਮੀਦਵਾਰ ਬਣਾਇਆ, ਉਹ ਕਿਸੇ ਜ਼ਮਾਨੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਉਮੀਦਵਾਰ ਸੀਗਾ। ਜਿਹੜਾ ਹੁਣ ਆਮ ਆਦਮੀ ਪਾਰਟੀ ਨੇ ਉਮੀਦਵਾਰ ਬਣਾਇਆ, ਉਹ ਪਹਿਲਾਂ ਬੀਜੇਪੀ 'ਚ ਰਿਹਾ, ਫਿਰ ਉਹ ਕਾਂਗਰਸ 'ਚ ਆਇਆ, ਹੁਣ ਉਹ ਆਮ ਆਦਮੀ ਪਾਰਟੀ 'ਚ ਆਇਆ। ਅਗਲੇ ਇਲੈਕਸ਼ਨ 'ਚ ਪਤਾ ਨਹੀਂ ਉਹ ਕਿਹੜੀ ਪਾਰਟੀ 'ਚ ਹੋਵੇਗਾ, ਆਪਾਂ ਕਹਿ ਨਹੀਂ ਸਕਦੇ। ਸੋ ਇਹ ਲੋਕ ਦੇਖ ਰਹੇ ਆ ਇਸ ਵਾਰ, ਲੋਕਾਂ ਦੀ ਜਿਹੜੀ ਚੁੱਪੀ ਆ, ਵੋਟਰਾਂ ਦੀ ਜਿਹੜੀ ਉਦਾਸੀਨਤਾ ਆ, ਉਹ ਇਹ ਚੀਜ਼ ਨੂੰ ਸਮਝਾ ਰਹੀ ਆ, ਦੱਸ ਰਹੀ ਆ ਸਾਨੂੰ। ਬੀਜੇਪੀ ਦਾ ਵੋਟ ਬੈਂਕ ਘਟ ਰਿਹਾ, ਕਾਰਨ ਕੀ ਆ? ਬੀਜੇਪੀ ਦੇ ਵਿੱਚ ਅੱਧੇ ਨਾਲੋਂ ਜ਼ਿਆਦਾ ਲੀਡਰਸ਼ਿਪ ਤਾਂ ਕਾਂਗਰਸ ਦੀ ਹੈ ਇਸ ਵੇਲੇ। ਸਾਰੇ ਦੇ ਸਾਰੇ ਬੰਦੇ ਜਿਹੜੇ ਆ ਪਾਰਟੀਆਂ ਪਲਟ ਕੇ, ਵਿਚਾਰਧਾਰਾ ਤੋਂ ਪਰੇ ਹੋ ਕੇ ਆਪਣੇ ਨਿੱਜੀ ਹਿੱਤਾਂ ਨੂੰ ਅੱਗੇ ਰੱਖ ਕੇ ਅੱਗੇ ਆ ਰਹੇ ਆ। ਲੋਕ ਦੇਖ ਰਹੇ ਆ, ਅਸੀਂ ਲੋਕਾਂ ਨੂੰ ਦੱਸਾਂਗੇ ਵੀ ਜੇ ਨਿੱਜੀ ਹਿੱਤ ਲਈ ਅੱਜ ਪਾਰਟੀ ਛੱਡਦੇ ਆ ਤਾਂ ਤੁਹਾਨੂੰ ਤਾਂ ਇੱਕ ਮਿੰਟ 'ਚ ਛੱਡਣਗੇ।
ਸਰ, ਲਾਸਟ ਦੇ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਵੋਟਰਾਂ ਨੂੰ ਤੁਸੀਂ?
ਮੈਂ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ, ਦੇਖੋ ਸੱਤਰ ਸਾਲ ਤੋਂ ਤੁਸੀਂ ਜਿਨ੍ਹਾਂ ਲੋਕਾਂ ਨੂੰ ਅਜਮਾਇਆ, ਰਾਜੇ ਰਜਵਾੜੇ, ਜਗੀਰਦਾਰ, ਪੂੰਜੀਪਤੀ, ਤੁਸੀਂ ਉਹਨਾਂ ਲੋਕਾਂ ਦੇ ਵਿੱਚ ਉਲਝੇ ਪਏ ਆ। ਉਹਨਾਂ ਲੋਕਾਂ ਤੋਂ ਪਿੱਛਾ ਛੁਡਾਓ, ਉਹਨਾਂ ਲੋਕਾਂ ਨੂੰ ਅੱਗੇ ਕਰੋ ਜਿਹੜੇ ਹਾਸ਼ੀਆਗਤ ਸਮਾਜ ਦੀ ਨੁਮਾਇੰਦਗੀ ਕਰਦੇ ਆ। ਉਹ ਗਰੀਬਾਂ ਦੀ ਸੁਣਨਗੇ, ਉਹ ਮਜ਼ਲੂਮਾਂ ਦੀ ਸੁਣਨਗੇ, ਉਹ ਹਾਸ਼ੀਆਗਤ ਸਮਾਜ ਦੀ ਸੁਣਨਗੇ। ਮੈਂ ਇੱਕ ਗਰੀਬ ਪਰਿਵਾਰ ਚੋਂ ਨਿਕਲ ਕੇ ਅੱਜ ਇੱਥੇ ਪਹੁੰਚਿਆ। ਪਿੰਡਾਂ ਚੋਂ ਨਿਕਲ ਕੇ ਅਸੀਂ ਦਿਹਾੜੀਆਂ ਕਰਦੇ ਹੋਏ ਅੱਜ ਅਸੀਂ ਸ਼ਹਿਰ ਦੇ ਵਿੱਚ ਆ ਕੇ ਆਪਣਾ ਮੁਕਾਮ ਬਣਾਇਆ ਔਰ ਮੇਰੇ ਬਾਰੇ ਸਾਰੇ ਜਾਣਦੇ ਮੈਂ ਕਿਹੋ ਜਿਹੇ ਹਾਲਾਤਾਂ 'ਚ ਪਹੁੰਚ ਕੇ ਅੱਜ ਮਿਹਨਤ ਕਰਕੇ ਇੱਥੇ ਪਹੁੰਚਿਆ। ਤਾਂ ਸਾਨੂੰ ਲੋਕਾਂ ਨੂੰ ਪਤਾ ਗਰੀਬੀ ਕੀ ਹੈ। ਜਿਹੜਾ ਅਰਬਾਂ ਖਰਬਾਂ ਦਾ ਕਾਰੋਬਾਰ ਕਰਦਾ, ਉਹਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ? ਨਾ ਉਹ ਗਰੀਬੀ ਉਹਨੂੰ ਸਮੱਸਿਆ ਨੂੰ ਜਾਣਦਾ। ਤੋ ਇਸ ਕਰਕੇ ਮੇਰੀ ਅਪੀਲ ਹੈ ਕਿ ਤੁਸੀਂ ਇਸ ਵੇਲੇ ਧਰਤੀ ਦੇ ਪੁੱਤਰ, ਜ਼ਮੀਨ ਤੋਂ ਜੁੜੇ ਹੋਏ ਲੋਕਾਂ ਨਾਲ ਸਾਥ ਦੇਵੋ। ਇਹ ਰਾਜੇ ਰਜਵਾੜਿਆਂ ਨੂੰ ਨਾ, ਜਿਹੜੇ ਪਲਟੀ ਮਾਰਦੇ ਕਦੀ ਅੱਜ ਇੱਧਰ ਕਦੀ ਉੱਧਰ, ਉਹਨਾਂ ਦੇ ਭੁਲੇਖੇ 'ਚ ਨਾ ਫਸੋ। ਔਰ ਮੈਨੂੰ ਉਮੀਦ ਹੈ ਕਿ ਲੋਕ ਇਸ ਵਾਰ ਬਹੁਜਨ ਸਮਾਜ ਪਾਰਟੀ ਨੂੰ ਪੂਰੀ ਇੱਕ ਜੂਨ ਨੂੰ ਸਪੋਰਟ ਕਰਨਗੇ।
ਇਹ ਸਨ ਸਾਡੇ ਨਾਲ ਬੀਐਸਪੀ ਤੋਂ ਐਲਾਨੇ ਗਏ ਉਮੀਦਵਾਰ ਐਡਵੋਕੇਟ ਰਣਜੀਤ ਜੀ। ਤੇ ਹੁਣ ਜਿਹੜਾ ਇੰਤਜ਼ਾਰ ਰਹੇਗਾ ਚਾਰ ਤਰੀਕ ਦਾ, ਤੇ ਦੇਖਣਾ ਹੋਏਗਾ ਕਿ ਜਨਤਾ ਕਿਸ ਨੂੰ ਜਿਹੜਾ ਫਤਵਾ ਦਿੰਦੀ ਏ। ਤੇ ਆਪਾਂ ਇੰਤਜ਼ਾਰ ਕਰਦੇ ਹਾਂ ਚਾਰ ਤਰੀਕ ਦਾ ਤੇ ਕਿੰਨੀ ਕੁ ਟੱਕਰ ਦੇ ਪਾਉਣਗੇ ਬਾਕੀ ਪਾਰਟੀਆਂ ਨੂੰ ਤੇ ਜਨਤਾ ਜਿਹੜਾ ਆ ਕਿਸ ਨੂੰ ਕੀ ਫਤਵਾ ਦਿੰਦੀ ਏ।